ਸਤਿ ਸ਼੍ਰੀ ਅਕਾਲ ਜੀ। ਅਗਰ ਗਰਮੀ ਦੇ ਮੌਸਮ ਵਿੱਚ ਕੁਝ ਵੀ ਖਾਣ ਨੂੰ ਮਨ ਨਾ ਕਰੇ, ਨਹੀਂ ਦਿਲ ਕਰਦਾ ਖਾਣ ਨੂੰ, ਤਾਂ ਇਹ ਆਪਾਂ ਘਰ ਵਿੱਚ ਸਸਤੀ ਤੇ ਸਭ ਤੋਂ ਆਸਾਨ ਤਰੀਕੇ ਦਾ ਖਾਣਾ ਬਣਾ ਕੇ ਤਿਆਰ ਕਰ ਸਕਦੇ ਹਾਂ। ਬਹੁਤ ਹੀ ਵਧੀਆ ਬਣ ਕੇ ਤਿਆਰ ਹੁੰਦਾ, ਮਹਿਮਾਨ ਵੀ ਖੁਸ਼ ਹੋ ਕੇ ਖਾਣਗੇ।
ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ, welcome to a Jyoti Maan family. ਕੀ ਹਾਲ ਹੈ ਤੁਹਾਡੇ ਸਾਰਿਆਂ ਦਾ? ਵਾਹਿਗੁਰੂ ਤੁਹਾਨੂੰ ਖੁਸ਼ ਰੱਖੇ, ਤੰਦਰੁਸਤ ਰੱਖੇ, ਆਬਾਦ ਰੱਖੇ ਤੇ ਚੜ੍ਹਦੀ ਕਲਾ 'ਚ ਰੱਖੇ। ਆਪਣੇ ਆਪਣੇ ਪਰਿਵਾਰਾਂ ਵਿੱਚ ਆਪਣੇ ਆਪਣੇ ਮਾਂ-ਬਾਪ ਦੇ ਸਾਏ ਹੇਠ, ਆਸ਼ੀਰਵਾਦ ਹੇਠ ਹੱਸਦਾ ਵਸਦਾ ਰੱਖੇ ਜੀ। ਅਸੀਂ ਵੀ ਠੀਕ ਹਾਂ ਤੇ ਅਸੀਂ ਵੀ ਚੜ੍ਹਦੀ ਕਲਾ 'ਚ ਹਾਂ। ਅੱਜ ਜੀ ਕੁਛ ਵੀ ਖਾਣ ਨੂੰ ਦਿਲ ਨਹੀਂ ਕਰਦਾ ਸੀ, ਕਿਉਂਕਿ ਗਰਮੀ ਦਾ ਮੌਸਮ ਆ, ਮਨ ਹੋਰੇ ਤਰ੍ਹਾਂ ਹੁੰਦਾ, ਭੁੱਖ ਤਾਂ ਲੱਗਦੀ ਆ, ਕਈ ਵਾਰ ਨਹੀਂ ਵੀ ਲੱਗਦੀ। ਸੋ ਜੀ ਬਹੁਤ ਵਧੀਆ ਸੌਖਾ ਤੇ ਆਸਾਨ ਤਰੀਕੇ ਦੇ ਨਾਲ ਤੁਹਾਨੂੰ ਖਾਣਾ ਬਣਾ ਕੇ ਦਿਖਾਵਾਂਗੇ ਜੀ ਅੱਜ। ਤੁਸੀਂ ਇਸ ਤਰ੍ਹਾਂ ਦਾ ਖਾਣਾ ਬਣਾਇਓ, ਅਗਰ ਗਰਮੀ ਦੇ ਮੌਸਮ ਵਿੱਚ ਕੋਈ ਮਹਿਮਾਨ ਵੀ ਆ ਜਾਂਦਾ ਆ ਤਾਂ ਵੀ ਅਸੀਂ ਉਹਨਾਂ ਨੂੰ ਵੀ ਇਹ ਖਾਣਾ ਬਣਾ ਕੇ ਸਰਵ ਕਰ ਸਕਦੇ ਹਾਂ। ਲਓ ਜੀ, ਇੱਕ ਚਮਚ ਪਾਣੀ ਰੱਖਿਆ ਪਹਿਲਾਂ, ਉਹਦੇ ਵਿੱਚ ਇੱਕ ਚਮਚ ਕ੍ਰਸ਼ ਕੀਤਾ ਹੋਇਆ ਲਸਣ ਪਾਇਆ, ਨਮਕ ਪਾਇਆ ਤੇ ਇਹਦੇ ਵਿੱਚ ਪਾਈ ਆ ਸੋਇਆਬੀਨ। ਮੇਰੇ ਕੋਲ ਬਸ ਇੰਨੀ ਕੁ ਹੀ ਸੋਇਆਬੀਨ ਪਈ ਸੀ, ਕਿਉਂਕਿ ਫੁੱਲ ਕੇ ਬਹੁਤ ਜ਼ਿਆਦਾ ਹੋ ਜਾਂਦੀ ਹੈ। ਤਕਰੀਬਨ ਇੱਕ ਬਾਊਲ ਆ ਭਰ ਕੇ ਹੋ ਗਏ ਬਣ ਗਈ ਸੀਗੀ ਇਹ ਮੇਰੇ ਕੋਲ। ਤੇ ਇਹਨੂੰ ਅਸੀਂ ਥੋੜ੍ਹਾ ਜਿਹਾ ਗਰਮ ਪਾਣੀ ਦੇ ਵਿੱਚ, ਬਸ ਜਦੋਂ ਪਾਣੀ ਨੂੰ ਬੋਇਲ ਆ ਗਿਆ, ਉਸ ਤੋਂ ਬਾਅਦ ਇਹਨੂੰ ਬੰਦ ਕਰਕੇ ਗਰਮ ਪਾਣੀ ਦੇ ਵਿੱਚ ਢੱਕ ਕੇ ਰੱਖ ਦੇਣਾ ਆ, ਤਾਂ ਜੋ ਲਸਣ ਦਾ ਤੇ ਨਮਕ ਦਾ ਫਲੇਵਰ ਆ ਇਹਦੇ ਵਿੱਚ ਆ ਸਕੇ। ਉੱਧਰੋਂ ਅਸੀਂ ਦੂਸਰੀ ਸਾਈਡ 'ਤੇ ਪੈਨ ਜਿਹੜੀ ਆ ਆਪਾਂ ਗੈਸ 'ਤੇ ਰੱਖ ਦਿੱਤੀ ਆ। ਰੱਖਣ ਤੋਂ ਬਾਅਦ ਆਪਾਂ ਹੁਣ ਇਹਦੇ ਵਿੱਚ ਪਾਵਾਂਗੇ ਕੁਕਿੰਗ ਆਇਲ। ਜਿੱਦਾਂ ਇਹ ਅਸੀਂ ਕੱਟੀਆਂ ਸ਼ਿਮਲਾ ਮਿਰਚਾਂ ਮੋਟੇ ਸਾਈਜ਼ ਦੀਆਂ, ਐਸੇ ਤਰ੍ਹਾਂ ਹੀ ਮੋਟੇ ਸਾਈਜ਼ ਦਾ ਪਿਆਜ਼ ਕੱਟਿਆ। ਮੈਂ ਤੁਹਾਨੂੰ ਥੋੜ੍ਹਾ ਜਿਹਾ ਦਿਖਾ ਵੀ ਰਹੀ ਹਾਂ, ਆਹ ਦੇਖੋ, ਕਿਉਂਕਿ ਇੱਕ ਹੱਥ ਨਾਲ ਮੈਂ ਪਲੇਟ ਫੜੀ ਹੋਈ ਸੀ। ਇਸ ਤਰ੍ਹਾਂ ਮੋਟੇ ਮੋਟੇ ਪੀਸ ਕੱਟਣੇ ਆ ਪਿਆਜ਼ ਦੇ। ਤੇ ਇੱਧਰ ਹੈਗਾ ਆ ਇਹ ਲਸਣ ਕੱਦੂਕਸ ਕੀਤਾ ਹੋਇਆ, ਚਾਹੇ ਤੁਸੀਂ ਲਸਣ ਦੀ ਪੇਸਟ ਵੀ ਲੈ ਸਕਦੇ ਆ। ਸੋ ਜੀ ਇਹਨਾਂ ਨੂੰ ਕੱਟ ਲਿਆ, ਕੱਟ ਕੇ ਰੱਖ ਦਿੱਤਾ। ਤੇ ਹੁਣ ਅਸੀਂ 3 ਚਮਚ ਕੁਕਿੰਗ ਆਇਲ ਦੇ ਪਾਉਣੇ ਆ। ਥੋੜ੍ਹਾ ਜਿਹਾ ਗਰਮ ਹੋਣ ਤੋਂ ਬਾਅਦ ਇਹਦੇ ਵਿੱਚ ਆਪਾਂ ਸਭ ਤੋਂ ਪਹਿਲਾਂ ਲਸਣ ਪਾਉਣਾ ਆ। ਮੈਂ ਲਸਣ ਪਾ ਕੇ ਇਹਨੂੰ ਜ਼ਿਆਦਾ ਲਸਣ ਨੂੰ ਬਰਾਊਨ ਨਹੀਂ ਕਰਨਾ ਹੈਗਾ, ਜਸਟ ਆਪਾਂ ਇਹਦਾ ਕੱਚਾਪਨ ਦੂਰ ਕਰਨਾ ਆ। ਸਿਰਫ 1 ਮਿੰਟ ਹੀ ਇਹਨੂੰ ਆਪਾਂ ਤੇਲ ਦੇ ਵਿੱਚ, ਆਇਲ ਦੇ ਵਿੱਚ ਸੋਟੇ ਜਿਹਾ ਕਰਨਾ ਆ। ਉਸ ਤੋਂ ਬਾਅਦ ਆਪਾਂ ਇਹ ਪਾ ਦੇਣੇ ਆਪਣੇ ਪਿਆਜ਼। ਪਿਆਜ਼ ਦੇ ਨਾਲ ਹੀ ਪਾ ਦੇਣੀਆਂ ਜੀ ਸ਼ਿਮਲਾ ਮਿਰਚਾਂ। ਸਿਰਫ ਇੱਕ ਅੱਧਾ 6-7 ਕੁ ਸਕਿੰਟ ਦੇ ਬਾਅਦ ਨਾਲ ਹੀ ਸ਼ਿਮਲਾ ਮਿਰਚ ਪਾ ਦੇਣੀ ਆ, ਕਿਉਂਕਿ ਨਾਲ ਹੀ ਆਪਾਂ ਇਹਨਾਂ ਨੂੰ ਸੋਟੇ ਕਰਨਾ ਆ। ਬਿਲਕੁਲ ਜ਼ਿਆਦਾ ਨਹੀਂ ਪਕਾਉਣਾ। ਗੈਸ ਦੀ ਫਲੇਮ ਜਿਹੜੀ ਆ ਉਹ ਮੀਡੀਅਮ ਤੋਂ ਥੋੜ੍ਹੀ ਜਿਹੀ ਹਾਈ ਰੱਖਣੀ ਆ। ਮੀਡੀਅਮ ਫਲੇਮ 'ਤੇ ਨਹੀਂ ਪਕਾਉਣਾ, ਮੀਡੀਅਮ ਤੋਂ ਥੋੜ੍ਹੀ ਜ਼ਿਆਦਾ ਰੱਖਣੀ ਆ, ਕਿਉਂਕਿ ਇਹਨੂੰ ਆਪਾਂ ਬਿਲਕੁਲ ਇਕੱਠਾ ਜਿਹਾ ਮੈਸ਼ ਹੀ ਨਹੀਂ ਕਰਨਾ। ਐਸੇ ਤਰ੍ਹਾਂ ਦਾ ਇਹਨਾਂ ਦਾ ਕਰੰਚ ਬਣਾਈ ਰੱਖਣਾ ਆ।
ਸੋ ਜੀ ਬਹੁਤ ਵਧੀਆ ਬਣ ਕੇ ਇਹ ਸਾਡਾ ਖਾਣਾ ਤਿਆਰ ਹੁੰਦਾ ਆ। ਆਪਾਂ ਲੰਚ 'ਚ ਵੀ ਸਰਵ ਕਰ ਸਕਦੇ ਹਾਂ, ਡਿਨਰ 'ਚ ਵੀ ਕਰ ਸਕਦੇ ਹਾਂ। ਥੋੜ੍ਹਾ ਜਿਹਾ ਹੁਣ ਸੋਟੇ ਹੋਣ ਤੋਂ ਬਾਅਦ, ਤਕਰੀਬਨ ਮਿੰਟ 1-1.5 ਮਿੰਟ ਤੋਂ ਬਾਅਦ ਮੈਂ ਇਹ ਪਾਈ ਆ ਸੋਇਆ ਸੌਸ। ਸੋਇਆ ਸੌਸ ਆਮ ਹੀ ਸਾਰੀਆਂ ਦੁਕਾਨਾਂ ਤੋਂ ਮਿਲ ਜਾਂਦੀ ਆ ਅਤੇ ਇਹ ਤਕਰੀਬਨ 2 ਤੋਂ 3 ਚਮਚ ਮੈਂ ਸੋਇਆ ਸੌਸ ਪਾਈ ਆ ਅਤੇ 1 ਚਮਚ ਮੈਂ ਭਰ ਕੇ ਇਹਦੇ ਵਿੱਚ ਵਿਨੀਗਰ ਦਾ ਪਾਇਆ ਆ। ਅਤੇ ਹੁਣ ਮੈਂ ਥੋੜ੍ਹੀ ਜਿਹੀ 1 ਚਮਚ ਇਹਦੇ ਵਿੱਚ ਪਾਈ ਆ ਚੀਨੀ, ਖੰਡ। ਖੰਡ ਦੇ ਨਾਲ ਜਿਹੜਾ ਵਿਨੀਗਰ ਆਪਾਂ ਖੱਟਾ ਹੁੰਦਾ ਹੈ ਨਾ, ਇਹਦਾ ਬੈਲੈਂਸ ਹੋ ਜਾਂਦਾ ਹੈ ਅਤੇ ਖੁਸ਼ਬੂ ਬਹੁਤ ਵਧੀਆ ਆ ਰਹੀ ਸੀ ਲਸਣ ਦੀ, ਸੋਇਆ ਸੌਸ ਦੀ ਅਤੇ ਸ਼ਿਮਲਾ ਮਿਰਚਾਂ ਦੀ, ਜੋ ਵੀ ਆਪਾਂ ਤੜਕਾ ਬਣਾ ਕੇ ਤਿਆਰ ਕਰ ਰਹੇ ਸੀ। ਉਹ ਥੋੜ੍ਹਾ ਜਿਹਾ ਆਪਾਂ 2 ਤੋਂ 3 ਚਮਚ ਪਾਣੀ ਪਾ ਲਿਆ। ਪਾਣੀ ਪਾਉਣ ਤੋਂ ਬਾਅਦ ਆਪਾਂ ਇਹਨੂੰ ਪਕਾਉਣਾ ਆ। ਸੋ ਜੀ ਇਹ ਹੈਗੀਆਂ ਜੀ ਮੇਰੇ ਕੋਲ ਹਰੀਆਂ ਮਿਰਚਾਂ। ਹਰੀਆਂ ਮਿਰਚਾਂ ਵੀ ਮੈਂ 2-3 ਪਾਈਆਂ ਕੱਟ ਕੇ, ਮੋਟੀਆਂ ਕੱਟ ਕੇ ਪਾਈਆਂ, ਕਿਉਂਕਿ ਜਿਹਨੂੰ ਜ਼ਰੂਰਤ ਹੋਵੇ ਉਹ ਪਾ ਖਾ ਸਕਦਾ, ਨਹੀਂ ਜ਼ਰੂਰਤ ਹੈ ਵੀ ਉਹ ਕੱਢ ਸਕਦਾ। ਆਹ ਦੇਖੋ, ਇੱਧਰ ਪਾਣੀ ਆਪਾਂ ਠੰਡਾ ਕਰਕੇ ਜਿਹੜੀ ਆਪਾਂ ਸੋਇਆਬੀਨ ਦੀਆਂ ਬੜੀਆਂ ਸੀਆਂ, ਇਹਨਾਂ ਨੂੰ ਪਾਣੀ ਵਿੱਚੋਂ ਨਿਚੋੜ ਕੇ ਪਾਉਣਾ ਆ, ਕਿਉਂਕਿ ਇਹਦੇ ਵਿੱਚ ਜਿਹੜਾ ਫਲੇਵਰ ਪੂਰਾ ਜਾ ਚੁੱਕਾ ਹੈ ਲਸਣ ਦਾ, ਨਮਕ ਦਾ। ਅਤੇ ਉਸ ਤੋਂ ਬਾਅਦ ਆਪਾਂ ਇਹਨੂੰ ਨਿਚੋੜਨਾ ਉਸੇ ਪਤੀਲੇ ਦੇ ਵਿੱਚ, ਪਾਣੀ ਦੇ ਵਿੱਚ। ਨਿਚੋੜਨ ਤੋਂ ਬਾਅਦ ਅਤੇ ਇਹਨੂੰ ਆਪਾਂ ਪੈਨ ਦੇ ਵਿੱਚ ਪਾ ਦੇਣਾ ਆ, ਤਾਂ ਜੋ ਜਿਹੜੇ ਬਾਕੀ ਮਸਾਲਿਆਂ ਦੇ ਫਲੇਵਰ ਆ ਇਹਨਾਂ ਦੇ ਵਿੱਚ ਅੰਦਰ ਤੱਕ ਚੰਗੀ ਤਰ੍ਹਾਂ ਚਲੇ ਜਾਣ ਜੀ। ਸੋ ਜੀ ਇਸ ਤਰ੍ਹਾਂ ਇਹਨਾਂ ਨੂੰ ਆਪਾਂ ਮਿਕਸ ਕਰਨਾ ਆ। ਬਹੁਤ ਜ਼ਿਆਦਾ ਵਧੀਆ ਖੁਸ਼ਬੂ ਆ ਰਹੀ ਸੀ। ਵਾਇਸ ਓਵਰ ਕਰ ਰਹੇ ਹਾਂ, ਦੁਬਾਰਾ ਫਿਰ ਖਾਣ ਨੂੰ ਦਿਲ ਕਰਦਾ ਆ। ਯਕੀਨ ਜਾਣਿਓ, ਇੱਕ ਵਾਰੀ ਬਣਾ ਕੇ ਦੇਖਿਓ, ਬਹੁਤ ਵਧੀਆ ਟੇਸਟ ਆਉਂਦਾ ਹੈ। ਚਿੱਲੀ ਫਲੇਕਸ ਜਿਹੜੇ ਜੀ ਇਹ ਪਾਏ ਆ 1 ਚਮਚ ਛੋਟਾ। ਅਤੇ ਆਹ ਦੇਖੋ, ਇਸ ਤਰ੍ਹਾਂ ਇਹਨੂੰ ਮਿਕਸ ਕਰ ਲੈਣਾ ਪਾ ਕੇ। ਨਮਕ ਨਹੀਂ ਪਾਉਣਾ ਹੈਗਾ, ਕਿਉਂਕਿ ਆਪਾਂ ਨਮਕ ਵਾਲੇ ਪਾਣੀ 'ਚ ਇਹਨੂੰ ਬੋਇਲ ਕੀਤਾ ਸੀ ਅਤੇ ਸੋਇਆ ਸੌਸ ਜਿਹੜੀ ਆਲਰੇਡੀ ਸੋਲਟਡ ਹੁੰਦੀ ਆ, ਨਮਕ ਵਾਲੀ ਹੁੰਦੀ ਆ, ਅਤੇ ਨਮਕ ਇਸ ਕਰਕੇ ਨਹੀਂ ਪਾਉਣਾ, ਜ਼ਿਆਦਾ ਹੋ ਸਕਦਾ। ਇੱਕ ਕੌਲੀ ਤੋਂ ਡੇਢ ਕੌਲੀ ਉਹੀ ਬਾਉਲ ਡੇਢ ਕੁ ਕੌਲੀ ਮੈਂ ਪਾਣੀ ਦੀ ਪਾਈ ਆ। ਪਾਣੀ ਤੁਸੀਂ ਜਿਹੜਾ ਆ ਉਹ ਸਿੰਪਲ ਪਾਉਣਾ ਆ, ਜਿਹਦੇ ਵਿੱਚ ਆਪਾਂ ਬੋਇਲ ਕੀਤੀ ਸੀ ਸੋਇਆਬੀਨ, ਉਹ ਨਹੀਂ ਪਾਉਣਾ, ਕਿਉਂਕਿ ਉਹ ਨਮਕ ਜ਼ਿਆਦਾ ਹੋ ਸਕਦਾ। ਉਹਦੇ ਨਾਲ ਤੁਸੀਂ ਹੋਰ ਕੋਈ ਗਰੇਵੀ ਲਈ ਰੱਖ ਸਕਦੇ। ਪਾਣੀ ਸਿੱਟਿਓ ਨਾ, ਤਾਕਤ ਵਾਲਾ ਹੁੰਦਾ, ਵਧੀਆ ਹੁੰਦਾ। ਸੋ ਜੀ 1 ਚਮਚ ਭਰ ਕੇ ਥੋੜ੍ਹੇ ਜਿਹੇ ਪਾਣੀ ਦੇ ਵਿੱਚ ਮੈਂ ਕੋਰਨ ਫਲੋਰ ਜਿਹੜਾ ਇਹ ਕੋਰਨ ਸਟਾਰਚ ਜਾਂ ਕੋਰਨ ਫਲੋਰ ਕਹਿ ਲਓ, ਇਹ ਮਿਕਸ ਕੀਤਾ ਆ। ਦੇਖੋ, ਸਾਡੀ ਇਹ ਸਬਜ਼ੀ ਬੋਇਲ ਹੋ ਗਈ ਆ ਤਕਰੀਬਨ। ਸੋਇਆਬੀਨ ਵੀ ਪੱਕੀ ਹੋਈ ਸੀ ਅਤੇ ਮਸਾਲੇ ਵੀ ਸਾਰੇ ਪੱਕੇ ਹੋਏ ਸੀ। ਅਤੇ ਮੈਂ 2 ਤੋਂ 3 ਚਮਚ ਇਹਦੇ ਵਿੱਚ ਕੈਚਅਪ ਪਾਈ ਆ। ਤੁਸੀਂ ਚਾਹੋ ਤਾਂ ਗਰੀਨ ਚਿੱਲੀ ਵੀ ਪਾ ਸਕਦੇ ਆ, ਪਰ ਉਹਨਾਂ ਥੋੜ੍ਹਾ ਟੇਸਟ ਹੋਰ ਆਉਂਦਾ। ਮੈਂ ਜਿਸ ਤਰ੍ਹਾਂ ਬਣਾਉਂਦੀ ਹਾਂ, ਮੈਂ ਉਸ ਤਰ੍ਹਾਂ ਤੁਹਾਨੂੰ ਦਿਖਾ ਰਹੀ ਹਾਂ ਜੀ। ਬੋਇਲ ਹੋਣ ਤੋਂ ਬਾਅਦ ਇਹਨੂੰ ਥੋੜ੍ਹਾ ਜਿਹਾ ਆਪਾਂ ਥਿੱਕ ਕਰਨਾ ਆ। ਜਿੰਨਾ ਕੁ ਥਿੱਕ ਕਰਨਾ ਆ, ਉਨਾ ਕੁ ਅਸੀਂ ਥੋੜ੍ਹਾ ਥੋੜ੍ਹਾ ਕੋਰਨ ਫਲੋਰ ਜਿਹੜਾ ਇਹਨੂੰ ਕੋਰਨ ਸਟਾਰਚ ਆਪਾਂ ਪਾਣੀ 'ਚ ਮਿਕਸ ਕੀਤਾ ਆ, ਥੋੜ੍ਹਾ ਥੋੜ੍ਹਾ ਪਾ ਕੇ ਇਹਨੂੰ ਮਿਕਸ ਕਰਦੇ ਜਾਣਾ ਆ। ਜਿੰਨੀ ਕੁ ਸਾਨੂੰ ਗਰੇਵੀ ਦੀ ਥਿਕਨੈਸ ਚਾਹੀਦੀ ਆ, ਬਸ ਉਨੀ ਕੁ ਅਸੀਂ ਗਰੇਵੀ ਰੱਖਣੀ ਆ। ਅਤੇ ਕਿਉਂਕਿ ਇਹ ਜਦੋਂ ਆਪਾਂ ਖਾਣਾ ਥੋੜ੍ਹੀ ਦੇਰ ਬਾਅਦ ਰੱਖ ਵੀ ਦਿੰਦੇ ਹਾਂ ਤਾਂ ਹੋਰ ਥਿੱਕ ਹੋ ਜਾਂਦਾ ਆ। ਲਓ ਜੀ, ਇਹ ਤਾਂ ਸਾਡਾ ਮੈਂ ਉਸ ਹਿਸਾਬ ਨਾਲ ਪਾਇਆ ਸੀ 1 ਚਮਚ, ਸਾਰਾ ਹੀ ਇਹ ਪੈ ਗਿਆ। ਬਹੁਤ ਵਧੀਆ, ਦੇਖੋ ਗਰੇਵੀ ਹੌਲੀ ਹੌਲੀ ਆਪੇ ਥਿੱਕ ਹੋਣੀ ਸ਼ੁਰੂ ਹੋ ਜਾਣੀ ਆ, ਸੰਘਣੀ ਮਤਲਬ ਗਾੜ੍ਹੀ। ਵੀਡੀਓ ਨੂੰ ਸਬਸਕ੍ਰਾਈਬ ਜ਼ਰੂਰ ਕਰ ਦਿਆ ਕਰੋ ਜੀ, ਬੇਨਤੀ ਆ, ਰਿਕੁਐਸਟ ਆ, ਤੇ ਤੁਹਾਡੇ ਆਸਰੇ ਅੱਗੇ ਵਧ ਰਹੇ ਹਾਂ। ਜੋ ਜੇਕਰ ਪਹਿਲੀ ਵਾਰੀ ਦੇਖ ਰਹੇ ਹੋ ਤਾਂ ਸਬਸਕ੍ਰਾਈਬ ਕਰ ਦਿਓ, ਜੇ ਕੀਤਾ ਹੋਇਆ ਤਾਂ ਵੀ ਬਹੁਤ ਸ਼ੁਕਰੀਆ। ਵਾਹਿਗੁਰੂ ਦਾ ਨਾਮ ਲੈ ਕੇ ਜੀ ਸਬਸਕ੍ਰਾਈਬ ਕਰ ਦਿਆ ਕਰੋ, ਲਾਈਕ ਜ਼ਰੂਰ ਕਰਿਆ ਕਰੋ, ਸ਼ੇਅਰ ਵੀ ਕਰ ਦਿਆ ਕਰੋ ਅੱਗੇ ਤੋਂ ਅੱਗੇ। ਰੈਸਪੀ ਬਹੁਤ ਵਧੀਆ ਆ ਜੀ। ਵਾਹਿਗੁਰੂ ਤੁਹਾਨੂੰ ਖੁਸ਼ ਰੱਖੇ, ਤੰਦਰੁਸਤ ਰੱਖੇ, ਆਬਾਦ ਰੱਖੇ, ਚੜ੍ਹਦੀ ਕਲਾ 'ਚ ਰੱਖੇ ਜੀ। ਇਹ ਮੈਂ 1 ਚਮਚ ਕਾਲੀ ਮਿਰਚ ਪਾਊਡਰ ਪਾਇਆ ਆ। ਤੁਸੀਂ ਚਾਹੋ ਤਾਂ ਦਰੜ ਫਰੜ ਵੀ ਪਾ ਸਕਦੇ ਆ, ਕਿਉਂਕਿ ਜਦੋਂ ਮੂੰਹ 'ਚ ਆਉਂਦੀ ਬੱਚਿਆਂ ਦੇ ਫਿਰ ਹੈ ਨਾ, ਉਹ ਫਿਰ ਬੱਚੇ ਉਹਨੂੰ ਹੋਰ ਤਰ੍ਹਾਂ ਲੱਗਦੀ ਆ। ਲਓ ਜੀ, ਕਾਲੀ ਮਿਰਚ ਪਾਉਣ ਤੋਂ ਬਾਅਦ ਆਪਾਂ ਕਰਨ ਲੱਗੇ ਹਾਂ ਸਰਵ। ਸਰਵ ਕਰਨ ਵਾਸਤੇ ਮੈਂ ਲਏ ਆ ਪਲੇਨ ਰਾਈਸ। ਸਭ ਤੋਂ ਬੈਸਟ ਪਲੇਨ ਰਾਈਸ ਦੇ ਨਾਲ ਲੱਗਦੀ ਆ। ਪਲੇਨ ਰਾਈਸ ਲਿਆ ਅਤੇ ਬਾਉਲ ਦੇ ਵਿੱਚ ਆਪਾਂ ਕਰਨ ਲੱਗੇ ਹਾਂ ਸਰਵ। ਬਹੁਤ ਸੋਹਣਾ ਕਲਰ ਆਇਆ, ਖਾਣ ਨੂੰ ਤਾਂ ਇੰਨੀ ਸਵਾਦ ਸੀ ਨਾ, ਸੋਇਆਬੀਨ ਲੱਗ ਨਹੀਂ ਰਹੀ ਸੀ ਕਿ ਆਪਾਂ ਸੋਇਆਬੀਨ ਖਾ ਰਹੇ ਹਾਂ। ਬਹੁਤ ਜ਼ਿਆਦਾ ਟੇਸਟੀ ਆਈ ਬਣੀ ਸੀ ਸਬਜ਼ੀ ਸਾਡੀ। ਅਤੇ ਇਹਦੇ ਉੱਪਰ ਆਪਾਂ ਥੋੜ੍ਹੇ ਜਿਹੇ ਟਮਾਟਰ ਕੱਟੇ ਹੋਏ ਨਾਲ ਗਾਰਨਿਸ਼ ਕਰਾਂਗੇ। ਅਤੇ ਜੀ ਇਹ ਹੈਗਾ ਜੀ ਬਰੀਕ ਕੱਟਿਆ ਹੋਇਆ ਹਰਾ ਧਨੀਆ। ਹਰਾ ਧਨੀਆ ਵੀ ਪਾ ਸਕਦੇ ਆ, ਜੇ ਤਾਂ ਅਗਰ ਤੁਹਾਡੇ ਕੋਲ ਹਰਾ ਪਿਆਜ਼ ਆ ਤੁਸੀਂ ਉਹ ਵੀ ਪਾ ਸਕਦੇ ਆ। ਬਹੁਤ ਵਧੀਆ ਫਲੇਵਰ ਆਉਂਦਾ ਹੈ ਜੀ, ਬਹੁਤ ਸੋਹਣਾ ਬਣ ਕੇ ਤਿਆਰ ਹੁੰਦਾ ਆ। ਅਤੇ ਤੁਸੀਂ ਕੋਈ ਵੀ ਮਹਿਮਾਨ ਆ ਜਾਵੇ ਨਾ ਗਰਮੀ ਦੇ ਵਿੱਚ, ਅਸੀਂ ਝਟਪਟ ਇਹ ਚੀਜ਼ ਬਣਾ ਕੇ ਤਿਆਰ ਕਰ ਸਕਦੇ ਹਾਂ। ਸਭ ਤੋਂ ਸੌਖੀ, ਆਸਾਨ, ਸਸਤੀ ਅਤੇ ਟੇਸਟੀ ਬਣ ਕੇ ਤਿਆਰ ਹੁੰਦੀ ਆ ਜੀ। ਇਸ ਤਰ੍ਹਾਂ ਮੈਂ ਹੁਣ ਚਾਵਲਾਂ ਦੇ ਉੱਤੇ ਵੀ ਸਬਜ਼ੀ ਪਾ ਰਹੀ ਹਾਂ ਇਹ, ਅਤੇ ਬਹੁਤ ਵਧੀਆ ਬਣ ਕੇ ਤਿਆਰ ਹੋਈ ਸੀ। ਖੱਟੇ ਮਿੱਠੇ ਦਾ ਬੈਲੈਂਸ ਸਾਰਾ ਕੁਛ ਬਹੁਤ ਵਧੀਆ ਸੀਗਾ। ਅਤੇ ਹਰ ਵਾਰ ਦੀ ਤਰ੍ਹਾਂ ਮੈਂ ਹੁਣ ਇਹਨੂੰ ਪ੍ਰਦੀਪ ਨੂੰ ਟੇਸਟ ਕਰਾਉਂਗੀ। ਸਭ ਤੋਂ ਪਹਿਲਾਂ ਪ੍ਰਦੀਪ ਟੇਸਟ ਕਰਦੀ ਹੁੰਦੀ ਹੈ, ਇਹਨੂੰ ਹੀ ਕਰਾਉਂਦੀ ਹੁੰਦੀ ਹਾਂ। ਅਤੇ ਵੀਡੀਓ ਨੂੰ ਸਬਸਕ੍ਰਾਈਬ ਜ਼ਰੂਰ ਕਰ ਦੇਣਾ ਜੇਕਰ ਪਹਿਲੀ ਵਾਰੀ ਦੇਖ ਰਹੇ ਹੋ। ਜਿਨ੍ਹਾਂ ਨੇ ਸਬਸਕ੍ਰਾਈਬ ਕੀਤਾ ਉਹਨਾਂ ਦਾ ਧੰਨਵਾਦ ਹੈ ਜੀ। ਅਤੇ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਆ ਕਰੋ। ਹੁਣ ਆਪਾਂ ਮਿਲਾਂਗੇ ਅਗਲੀ ਵੀਡੀਓ ਦੇ ਵਿੱਚ, ਵਧੀਆ ਵੀਡੀਓ ਲੈ ਕੇ ਆਵਾਂਗੇ ਜੀ ਖਾਣੇ ਦੀ। ਲਓ ਜੀ, ਪ੍ਰਦੀਪ ਨੇ ਟੇਸਟ ਕੀਤਾ, ਪ੍ਰਦੀਪ ਨੂੰ ਟੇਸਟ ਕਰਾਇਆ, ਬਹੁਤ ਵਧੀਆ, ਕਹਿੰਦੀ ਮੰਮਾ ਬਹੁਤ ਟੇਸਟੀ ਬਣ ਕੇ ਤਿਆਰ ਹੋਈ ਆ ਜੀ ਸਬਜ਼ੀ ਸਾਡੀ, ਖਾਣਾ ਸਾਡਾ ਇਹ। ਅਤੇ ਸਬਜ਼ੀ ਤਾਂ ਇੱਦਾਂ ਹੀ ਸਾਰੇ ਚਮਚੇ ਨਾਲ ਖਾ ਰਹੇ ਸੀ, ਬਹੁਤ ਟੇਸਟੀ ਬਣੀ ਸੀ। ਵੀਡੀਓ ਨੂੰ ਸਬਸਕ੍ਰਾਈਬ ਜ਼ਰੂਰ ਕਰਦੇ ਰਹਿਣਾ ਅਤੇ ਆਪਾਂ ਹੁਣ ਮਿਲਾਂਗੇ ਨੈਕਸਟ ਬਲੌਗ ਦੇ ਵਿੱਚ। ਲਾਈਕ ਕਰ ਦਿਆ ਕਰੋ ਜੀ, ਸ਼ੇਅਰ ਕਰ ਦਿਆ ਕਰੋ, ਕਮੈਂਟ ਜ਼ਰੂਰ ਕਰਿਆ ਕਰੋ। ਦੇਸਾਂ ਪਰਦੇਸਾਂ 'ਚ ਸਾਰਿਆਂ ਦਾ ਦੇਖਣ ਦਾ ਬਹੁਤ ਬਹੁਤ ਹੱਥ ਜੋੜ ਕੇ ਤਹਿ ਦਿਲੋਂ ਧੰਨਵਾਦ ਆ ਜੀ। ਓਕੇ ਜੀ, ਤੁਸੀਂ ਆਪਣਾ ਖਿਆਲ ਰੱਖਣਾ। ਜਾਂਦੇ ਜਾਂਦੇ ਵੀਡੀਓ ਨੂੰ ਲਾਈਕ, ਸ਼ੇਅਰ, ਸਬਸਕ੍ਰਾਈਬ ਜ਼ਰੂਰ ਕਰਦੇ ਜਾਣਾ। ਰੈਸਪੀ ਬਣਾ ਕੇ ਦੇਖਿਓ ਜੀ, ਬਹੁਤ ਵਧੀਆ, ਬਹੁਤ ਟੇਸਟੀ ਬਣ ਕੇ ਤਿਆਰ ਹੁੰਦੀ ਹੈ। ਇਸੇ ਤਰ੍ਹਾਂ ਵੀ ਤੁਸੀਂ ਖਾ ਸਕਦੇ ਆ ਅਤੇ ਇਸੇ ਤਰ੍ਹਾਂ ਹੀ ਸਰਵ ਕਰ ਸਕਦੇ ਆ। ਓਕੇ ਜੀ, ਸਤਿ ਸ਼੍ਰੀ ਅਕਾਲ ਜੀ, ਆਪਣਾ ਖਿਆਲ ਰੱਖਣਾ।